ਆਹ ਹੈਗੇ ਨੇ ਪਾਸਤੇ। ਆਹ ਛੋਟਾ ਪਾਸਤਾ ਜਿਵੇਂ ਸਿੱਪੀਆਂ ਵਾਲਾ, ਡਿਜ਼ਾਈਨ ਚੇਂਜ ਕੀਤੇ ਹੋਏ ਨੇ ਇਹਨਾਂ ਦੇ, ਪਰ ਬਣਦੇ ਇਹ ਅਲੱਗ-ਅਲੱਗ ਨੇ ਸਾਰੇ, ਇਹਨਾਂ ਦਾ ਚੇਂਜ ਹੁੰਦਾ ਹਿਸਾਬ ਕਿਤਾਬ। ਅਤੇ ਆਹ ਪਾਸਤਾ ਅਲੱਗ ਆ, ਇਹਦੇ ਵਿੱਚ ਮੀਟ, ਸਲਾਦ ਕੱਟ ਕੁੱਟ ਕੇ ਜੇ ਕਾਫੀ ਚੀਜ਼ਾਂ ਪੈਂਦੀਆਂ ਨੇ। ਆਹ ਜਿਹੜੇ ਆਪਾਂ ਫੁੱਲੀਆਂ ਜਿਹੀਆਂ ਬਣਾ ਕੇ ਖਾਂਦੇ ਹੁੰਦੇ ਹਾਂ, ਉਹ ਰੇਤੇ 'ਚ ਵੀ ਭੁੰਨ ਕੇ, ਇਹ ਉਹ ਪਾਸਤਾ। ਅਤੇ ਆਹ ਹੈਗਾ ਆਟੇ ਵਾਲਾ ਪਾਸਤਾ, ਜਿਹੜੇ ਮੈਦਾ ਲੋਕ ਨਹੀਂ ਖਾਂਦੇ, ਇਹੋ ਆਟਾ ਖਾਂਦੇ ਆ ਜਿੱਦਾਂ, ਆਹ ਵਧੀਆ ਹੁੰਦਾ ਕਣਕ ਦਾ ਬਣਿਆ ਹੋਇਆ। ਅਤੇ ਫਿਰ ਅੱਗੇ ਪਾਸਤਾ ਆ ਗਿਆ ਆਹ ਵਾਲਾ। ਇਹ ਜਿਹੜਾ ਪਾਸਤਾ, ਇਹਦੇ 'ਚ ਮੀਟ ਮੂਟ ਪਾ ਕੇ, ਮਤਲਬ ਉਹ ਮਸਾਲੇ ਟਾਈਪ ਜਿਹੇ, ਜਿੱਦਾਂ ਗਰੇਵੀ ਜਿਹੀ ਪਾ ਦਈਏ, ਅਤੇ ਇਹ ਬਹੁਤ ਵਧੀਆ ਬਣਦਾ। ਮੈਂ ਵੈਸੇ ਕਦੇ ਖਾਧੇ ਤਾਂ ਹੈ ਨਹੀਂ ਗੇ ਫਿਲਹਾਲ ਹਜੇ। ਅਤੇ ਆਹ ਉਹ ਕੀ ਨਾਮ ਆ, ਭੁੱਲ ਗਿਆ ਮੈਂ, ਕੌਡੀਆਂ ਨਹੀਂ ਹੁੰਦੀਆਂ ਜਿਵੇਂ ਕੌਡੀਆਂ ਜਿਹੀਆਂ, ਉਹ ਉੱਦਾਂ ਬਣਿਆ ਹੋਇਆ ਪਾਸਤਾ ਇਹ, ਗਿਰੀਆਂ ਹੁੰਦੀਆਂ ਜਿਵੇਂ ਮੂੰਗਫਲੀ ਦੀਆਂ, ਐਂ ਲੱਗਦਾ। ਆਹ ਆ ਗਿਆ ਕਾਲਾ ਪਾਸਤਾ, ਇਹ ਨੂਡਲ ਟਾਈਪ ਬਣ ਜਾਂਦਾ, ਇਹ ਵੀ ਸਵਾਦ ਹੁੰਦਾ। ਇਹ ਮੈਂ ਇੱਕ ਵਾਰੀ ਖਾਧਾ ਸੀਗਾ ਕਿਸੇ ਦੇ ਘਰੇ। ਇਹ ਬਹੁਤ ਮਤਲਬ ਜਿਹੜੇ ਪਾਸਤੇ ਨੇ ਤਰ੍ਹਾਂ ਤਰ੍ਹਾਂ ਦੇ ਨੇ ਅਤੇ ਉਵੇਂ ਹੀ ਬਣਦੇ ਨੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਹੈਗੇ ਆ। ਇੱਕ ਮਿੰਟ ਦੀ ਵੀਡੀਓ ਤੁਹਾਨੂੰ ਮੈਂ ਦਿਖਾ ਦਿੰਦਾ ਕਾਫੀ। ਮੈਂ ਉੱਚੀ ਨਹੀਂ ਬੋਲ ਸਕਦਾ ਇੱਥੇ, ਇਹ ਬੋਲਣ ਦਾ ਵੀ ਤਰੀਕਾ ਹੈ ਨਹੀਂ ਆਪਾਂ ਨੂੰ, ਕਿੱਦਾਂ ਬੋਲੀਦਾ YouTube 'ਤੇ।